ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਗਿੱਲ ਪਿੰਡ ਦੇ ਵਿੱਚ। ਗਿੱਲ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਆ ਗਿਆ। ਇਹਦੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੋ ਜਾਂਦੀ, ਇੱਕ ਪਾਸੇ ਫਰੀਦਕੋਟ ਜ਼ਿਲ੍ਹੇ ਦਾ ਧੂੜਕੋਟ ਪਿੰਡ ਆ ਤੇ ਇੱਕ ਪਾਸੇ ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਦੋ ਜਾਨਵਰ ਵਿਕਾਊ ਆ, ਦੋਵੇਂ ਮੱਝਾਂ, ਇੱਕ ਸੂਣ ਵਾਲੀ ਤੇ ਇੱਕ ਸੂਈ ਸਵਾਈ। ਸਾਰੀ ਗੱਲਬਾਤ ਡਿਟੇਲ ਸਮੇਤ ਜਾਣਕਾਰੀ ਲੈਂਦੇ ਹਾਂ ਆਪਾਂ ਵੀਰ ਤੋਂ, ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ,
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਜੀ।
ਅੱਛਾ ਠੀਕ ਆ। ਅੱਛਾ ਵੱਡੇ ਬਾਈ, ਜਿਹੜੀ ਇੱਧਰਲੇ ਪਾਸੇ ਗੱਭਣ ਮੈਂਹ ਖੜੀ ਆ ਤਿਆਰ, ਇਹ ਕਿੰਨੇ ਦਿਨ ਲੈਂਦੀ ਆ, ਕਿੰਨਵਾਂ ਸੂਆ, ਕਿੰਨੇ ਦੁੱਧ ਦਾ ਰਿਕਾਰਡ ਆ?
ਹਾਂ ਬਾਈ, ਇਹ ਪੰਜ ਦਿਨ ਪਏ ਆ ਬਾਈ ਇਹਦੇ, ਤੇ ਚੌਥੇ ਸੇ ਸੂਣੀ ਆ ਬਾਈ ਇਹ, ਤੇ ਤੀਜੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਬਾਈ ਇਹਨੇ।
ਓਕੇ ਜੀ ਜੀ। ਅੱਛਾ ਮੰਨ ਲਾ ਤੇਰੇ ਘਰੇ ਚੋਈ ਆ ਜਾਂ ਲੈ ਕੇ ਆਂਦੀ?
ਨਹੀਂ ਨਹੀਂ, ਘਰੇ ਚ ਹੋਈ ਆ ਬਾਈ ਆਪਾਂ ਇਹ।
ਠੀਕ ਆ ਵੀਰੇ। ਇਹ ਦੁੱਧ ਕਿੰਨਾ ਕੁ ਟਾਈਮ ਪਿਆ ਗਈ ਸੀ?
ਦੁੱਧ ਸੱਤ ਅੱਠ ਮਹੀਨੇ ਪਿਆ ਜਾਂਦੀ ਬਾਈ ਇਹ।
ਠੀਕ ਆ ਵੀਰੇ, ਐਤਕੀ ਸਾਣ ਤੋਂ ਕ੍ਰੋਸ ਆ ਜਾਂ ਟੀਕਾ ਭਰਾਇਆ ਹੋਇਆ?
ਨਹੀਂ, ਸਾਹਨ ਤੋਂ ਕ੍ਰਾਸ ਹੀ ਆ ਬਾਈ।
ਸਾਣ ਤੋਂ ਕ੍ਰੋਸ ਹੀ ਆ। ਅੱਛਾ ਵੀਰੇ, ਹੁਣ ਇਹ ਆਪਾਂ ਵੇਚਣੀ ਆ ਹਨਾ?
ਹਾਂਜੀ ਬਾਈ,
ਠੀਕ ਆ ਬਾਈ, ਲੇਵਾ ਫਿਰ ਹਜੇ ਚੰਗਾ ਤਿਆਰ ਕਰ ਜੂਗੀ ਬਾਈ?
ਹਾਂਜੀ ਹਾਂਜੀ ਹਾਂਜੀ, ਪੰਜ ਚਾਰ ਦਿਨ ਲੈ ਜਾਣੇ ਨੇ।
ਠੀਕ ਆ। ਕੀ ਰੇਟ ਰਹੂਗਾ ਅੱਜ ਦਾ ਦੇਣ ਲੈਣ ਵਾਲਾ?
ਇਹਦਾ ਨੱਬੇ ਹਜ਼ਾਰ ਰੁਪਈਆ ਮੰਗਦੇ ਆ ਜੀ,
ਦੇਣੀ ਕਿੰਨੇ ਦੀ ਆ? ਜੈਸ ਨੋ ਜਮਾ
ਦੋ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ ਬਾਈ।
ਅਠਾਸੀ ਹਜ਼ਾਰ ਦੀ ਹੈ।
ਹਾਂਜੀ,
ਠੀਕ ਆ ਵੀਰੇ, ਕੱਢੀ ਬਾਹਰੋਂ ਤੋਰੀ ਵੀਰੇ। ਲੈ ਮਿੱਤਰੋ ਚੌਥਾ ਸੂਆ ਤੇ ਮਿੱਤਰੋ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ, ਚੌਦਾਂ ਪੰਦਰਾਂ ਚੌਦਾਂ ਤੇਰਾਂ ਇੱਥੇ ਜੇ ਬਾਈ ਦਾ ਵੀ ਦੁੱਧ ਦਾ ਅਸੀਂ ਰਿਕਾਰਡ ਜਿਹੜਾ ਦਾ ਮਿਣਿਆ ਹੋਇਆ, ਚੋਇਆ ਹੋਇਆ ਵਾ। ਲੇਵੇ ਭਾਂਡੇ ਵਾਲੀ ਮੈਂਹ ਆ ਮਿੱਤਰੋ, ਵਜਨ ਬਾਡੀ ਵਾਲੀ ਮੈਂਹ ਆ। ਜਿਵੇਂ ਯੂਪੀ ਦਾ ਗਾਹਕ ਆਇਆ ਹੋਇਆ, ਉਹਨਾਂ ਦੇ ਭਰਾਵਾਂ ਦੇ ਲਈ ਵੀ ਇਹ ਮੈਂਹ ਫੁੱਲ ਕੰਮ ਦੀ ਆ, ਪਰ ਵਜਨ ਵਾਲੀ ਮੈਂਹ ਆ, ਸਰੀਰਕ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ। ਕੀਮਤ ਨੱਬੇ ਹਜ਼ਾਰ, ਅਠਾਸੀ ਹਜ਼ਾਰ ਦਾ ਬਾਈਆਂ ਦੇ ਰੱਸਾ ਫੜਾ ਦਿਆਂਗੇ। ਲੇਵੇ ਭਾਂਡੇ ਵੱਲੋਂ ਬੜੀ ਮਜ਼ਬੂਤ ਆ ਮੈਂਹ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ, ਜਿੰਨੀ ਹੈਗੀ ਚੰਗੀ ਆ ਮਿੱਤਰੋ। ਦੋ ਨੰਬਰ ਤੇ ਜਿਹੜੀ ਮੈਂਹ ਆ ਵੀਰੇ।
ਇਹ ਬਈ ਇਹਦਾ ਬੱਚਾ ਮਰ ਗਿਆ, ਡੇਢ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਤੇ ਨੌ ਕਿਲੋ ਦੁੱਧ ਆ ਬਈ ਇਹਦਾ।
ਅੱਛਾ ਠੀਕ ਆ, ਨੌ ਕਿਲੋ ਦੁੱਧ ਤਿਆਰ ਆ ਹੈ।
ਹਾਂਜੀ ਹਾਂਜੀ, ਚਾਹੀ ਇੱਕ ਨੰਬਰ ਆ ਜੀ, ਮਿਲਦੀ ਝਾੜ ਤੇ ਆ ਬਈ ਦੋਵੇਂ ਟਾਈਮ।
ਚਵਾਈ ਕਿਵੇਂ ਆ ਵੀਰੇ? ਠੀਕ ਆ। ਮਿਲਦੀ ਕਿਵੇਂ ਆ ਵੀਰੇ? ਠੀਕ ਆ, ਮਤਲਬ ਲਾਉਣਾ ਲੂਣ ਦੇ ਵਿੱਚ ਤਾਂ ਨਹੀਂ ਦੇਰੀ ਕਰਦੇ?
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ।
ਠੀਕ ਆ। ਅੱਜ ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਸੱਤਰ ਹਜ਼ਾਰ ਆ ਬਾਈ, ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ ਇਹ।
ਦੇਣੀ ਕਿੰਨੇ ਦੀ? ਜੈਸ ਨੂੰ। ਠੀਕ ਆ ਬਈ, ਕੱਢੀ ਬਾਤ। ਲੈ ਵੀ ਮਿੱਤਰੋ, ਪੂਛ ਆਪਾਂ ਲੰਡੀ ਨਹੀਂ ਕਹਿ ਸਕਦੇ ਕਿਉਂਕਿ ਗੋਡਿਆਂ ਠੀਕ ਆ, ਮਤਲਬ ਹੈ ਟੁੱਟੀ ਟੱਟੀ ਹੋਈ ਆ ਪਹਿਲਾਂ, ਤੇ ਥਣ ਲੇਵੇ ਦੀ ਜਿਹੜੀ ਬਰੀਕੀ ਆ ਉਹ ਵੀ ਚੰਗੀ ਆ। ਨੌ ਕਿਲੋ ਦੁੱਧ ਤਿਆਰ ਆ, ਬੱਚਾ ਇਹਦਾ ਹੈ ਨਹੀਂਗਾ ਮਿੱਤਰੋ, ਡੇਢ ਮਹੀਨੇ ਦੀ ਬਾਈ ਹੁਣੀਆਂ ਦੇ ਵਿੱਚ ਸੂਈ ਆ। ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਗ੍ਰੈਡਡ ਮੱਝਾਂ ਤੇ ਆਉਂਦੀ ਆ। ਮੰਨ ਲਓ ਤੁਸੀਂ ਯਾਰ ਨੀਲੀ ਰਾਵੀ ਤਾਂ ਨਹੀਂ ਕਹਿ ਸਕਦੇ ਇਹਨੂੰ ਆਪਾਂ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ। ਹਾਂ, ਤੁਸੀਂ ਬੱਚੇ ਇਹਦੇ ਤੋਂ ਲੈ ਸਕਦੇ ਆ, ਮੋਹਰਾ ਦੇ ਵੀ ਲੈ ਸਕਦੇ ਆ, ਨੀਲੀ ਰਾਵੀ ਦੇ ਵੀ ਲੈ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਆ। ਕੋਈ ਮੰਨ ਲਾ ਵੀਰੇ ਕੋਈ ਤਾਰ ਤੂਰ ਤਾਂ ਨਹੀਂ ਕੀਤੀ ਇਹਨੇ?
ਨਹੀਂ ਨਹੀਂ, ਕੀਤੀ ਨਹੀਂ ਬਾਈ ਹਜੇ ਇਹਨੇ।
ਹਾਂ ਠੀਕ ਆ ਬਾਈ ਜੀ, ਓਕੇ। ਲੈ ਵੀ ਮਿੱਤਰੋ ਦੇਖ ਸਕਦੇ ਆ, ਸਾਰੀ ਚੰਗੀ ਆ ਜਿੰਨੀ ਹੈਗੀ ਆ ਮੈਂਹ, ਸਾਫ ਸੁਥਰੇ ਅੰਗਾਂ ਪੈਰਾਂ ਦੇ ਵਿੱਚ ਕਰਮਾਂ ਵਾਲੀ।
ਪੈਂਹਠ ਹਜ਼ਾਰ ਦਾ ਬਾਈ ਹੁਣੀ ਉਹਦੇ ਰੱਸਾ ਫੜਾ ਦੇਾਂਗੇ। ਲੈ ਵੀ ਵੀਰੇ, ਇੱਕ ਵਾਰੀ ਨੰਬਰ ਦੱਸੀ ਆਪਦਾ ਭਰਾ।
ਨੰਬਰ ਸਤਾਸੀ ਦੋ ਸੌ ਉਨਾਨਵੇਂ ਜੀ।
ਜੀ ਜੀ।
ਚੌਂਤੀ ਨੌਂ ਸੌ ਪਚਾਨਵੇਂ ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਸਤਾਸੀ ਦੋ ਸੌ ਉਨਾਨਵੇਂ ਜੀ, ਚੌਂਤੀ ਨੌਂ ਸੌ ਪਚਾਨਵੇਂ ਜੀ।
ਜੀ ਠੀਕ ਆ ਵੀਰੇ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਵੀਰ ਦੇ ਨਾਲ ਗੱਲਬਾਤ। ਤੇ ਪਿੰਡ ਦਾ ਜਿਹੜਾ ਐਡਰੈਸ ਆ ਉਹ ਗਿੱਲ ਪਿੰਡ ਆ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਗਿੱਲ ਤੋਂ ਮਾਹਲਾ ਰੋਡ ਦੇ ਉੱਤੇ ਬਾਈ ਦਾ ਘਰ ਆ। ਨੰਬਰ ਸਕਰੀਨ ਤੇ ਲੱਗਾ ਹੋਇਆ, ਬਾਕੀ ਗੱਲਬਾਤ ਤੁਸੀਂ ਫੋਨ ਤੇ ਕਰੋ।